ਲੋ ਜੀ, ਪਹਿਲਾਂ ਲੋਕਾਂ ਦੇ ਘਰ ਕੱਚੇ ਸੀ ਤੇ ਦਿਲ ਪੱਕੇ ਸੀ, ਤੇ ਹੁਣ ਲੋਕਾਂ ਦੇ ਘਰ ਪੱਕੇ ਹੋ ਗਏ ਤੇ ਦਿਲ ਕੱਚੇ ਹੋ ਗਏ। ਇਸ ਦੇ ਨਾਲ ਹੀ ਸੰਬੰਧਿਤ ਇੱਕ ਖਬਰ ਆ ਰਹੀ ਹੈ, ਜਿਸ ਵਿੱਚ ਇੱਕ ਲੜਕੀ ਨੇ ਆਪਣੇ ਹੀ ਪਤੀ ਦਾ ਕਤਲ ਕਰਕੇ ਉਸ ਨੂੰ ਘਰ ਦੀ ਹੀ ਰਸੋਈ ਦੇ ਵਿੱਚ ਦਫਨਾ ਦਿੱਤਾ। ਜੀ ਹਾਂ, ਖਬਰ ਗੁਜਰਾਤ ਦੇ ਅਹਿਮਦਾਬਾਦ ਦੀ ਹੈ, ਜਿੱਥੇ ਇੱਕ ਰੂਬੀ ਨਾਂ ਦੀ ਲੜਕੀ ਰਹਿੰਦੀ ਸੀ, ਜਿਸ ਦਾ ਇੱਕ ਸਮੀਰ ਨਾਂ ਦੇ ਲੜਕੇ ਨਾਲ ਵਿਆਹ ਹੋ ਗਿਆ ਸੀ। ਲੜਕੀ ਦਾ ਵਿਆਹ ਤੋਂ ਪਹਿਲਾਂ ਇੱਕ ਇਮਰਾਨ ਨਾਂ ਦੇ ਲੜਕੇ ਨਾਲ ਚੱਕਰ ਸੀਗਾ। ਜਦੋਂ ਰੂਬੀ ਤੇ ਸਮੀਰ ਦਾ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਇਮਰਾਨ ਨੇ ਉਹਨਾਂ ਦੇ ਘਰ ਦੇ ਨੇੜੇ ਹੀ ਕੋਈ ਥਾਂ ਲੈ ਲਈ। ਜਦੋਂ ਉਹਨਾਂ ਦੇ ਘਰ ਦੇ ਨੇੜੇ ਰਹਿਣ ਲੱਗ ਗਿਆ ਤੇ ਦੋਨਾਂ ਦੇ ਵਿੱਚ ਮੁਲਾਕਾਤਾਂ ਹੋਣੀਆਂ ਸ਼ੁਰੂ ਹੋ ਗਈਆਂ। ਜਦੋਂ ਮੁਲਾਕਾਤਾਂ ਹੋਣੀਆਂ ਸ਼ੁਰੂ ਹੋ ਗਈਆਂ ਤਾਂ ਇਸ ਗੱਲ ਦਾ ਸਮੀਰ ਨੂੰ ਪਤਾ ਲੱਗਿਆ। ਦੋਨਾਂ ਦੇ ਵਿੱਚ ਲੜਾਈ ਝਗੜੇ ਰਹਿਣ ਲੱਗ ਗਏ। ਤਾਂ ਇਸ ਤੋਂ ਬਾਅਦ ਰੂਬੀ ਤੇ ਉਸਦੇ ਆਸ਼ਿਕ ਇਮਰਾਨ ਨੇ ਸੋਚਿਆ ਕਿ ਇਹ ਤਾਂ ਸਾਡੇ ਰਿਸ਼ਤੇ ਦੇ ਵਿੱਚ ਆ ਰਿਹਾ ਹੈ, ਕਿਉਂ ਨਾ ਇਸ ਨੂੰ ਖਤਮ ਹੀ ਕਰ ਦਿੱਤਾ ਜਾਵੇ। ਇਸ ਤੋਂ ਬਾਅਦ ਰੂਬੀ, ਇਮਰਾਨ ਤੇ ਇਮਰਾਨ ਦੇ ਦੋ ਦੋਸਤਾਂ ਨੇ ਇੱਕ ਪਲਾਨ ਬਣਾਇਆ। ਪਲਾਨ ਦੇ ਵਿੱਚ ਇਹ ਸ਼ਾਮਲ ਸੀ ਕਿ ਆਪਾਂ ਉਹਦਾ ਕਤਲ ਕਰਾਂਗੇ। ਉਹਨਾਂ ਨੇ ਇਦਾਂ ਹੀ ਕੀਤਾ। ਰੂਬੀ, ਉਸਦੇ ਆਸ਼ਿਕ ਤੇ ਉਸਦੇ ਦੋ ਦੋਸਤਾਂ ਨੇ ਸਮੀਰ ਦਾ ਕਤਲ ਕੀਤਾ। ਉਸਦੇ ਕਤਲ ਕਰਨ ਤੋਂ ਬਾਅਦ ਉਸਦੇ ਸਰੀਰ ਦੇ ਬਹੁਤ ਸਾਰੇ ਟੁਕੜੇ ਕਰ ਦਿੱਤੇ ਗਏ। ਇਸ ਤੋਂ ਬਾਅਦ ਗੱਲ ਇਹ ਸੀ ਕਿ ਉਸ ਨੂੰ ਦਫਨਾਇਆ ਕਿੱਥੇ ਜਾਵੇ। ਰੂਬੀ ਨੇ ਇਹ ਸੁਝਾਅ ਦਿੱਤਾ ਕਿ ਕਿਉਂ ਨਾ ਇਸ ਨੂੰ ਘਰ ਦੀ ਰਸੋਈ ਦੇ ਵਿੱਚ ਹੀ ਦਫਨਾ ਦਿੱਤਾ ਜਾਵੇ। ਉਹਨਾਂ ਨੇ ਇਦਾਂ ਹੀ ਕੀਤਾ। ਸਮੀਰ ਦੇ ਲਾਸ਼ ਦੇ ਟੁਕੜੇ ਕਰਨ ਤੋਂ ਬਾਅਦ ਉਹਨਾਂ ਨੇ ਘਰ ਦੀ ਰਸੋਈ ਦੇ ਵਿੱਚ ਟੋਆ ਪੁੱਟਿਆ, ਉਸਦੇ ਲਾਸ਼ਾਂ ਦੇ ਟੁਕੜਿਆਂ ਨੂੰ ਉੱਥੇ ਹੀ ਉਹਨਾਂ ਨੇ ਦਫਨਾ ਦਿੱਤਾ। ਇਸ ਤੋਂ ਬਾਅਦ ਜਦੋਂ ਆਂਢ ਗੁਆਂਢ ਤੇ ਰਿਸ਼ਤੇਦਾਰ ਰੂਬੀ ਨੂੰ ਇਹ ਸਵਾਲ ਕਰਨ ਲੱਗ ਗਏ ਵੀ ਤੇਰਾ ਘਰ ਵਾਲਾ ਕਿੱਥੇ ਹੈ, ਸਮੀਰ ਕਿੱਥੇ ਆ, ਤਾਂ ਰੂਬੀ ਨੇ ਇਹ ਜਵਾਬ ਦਿੱਤਾ ਕਿ ਉਹ ਤਾਂ ਦੁਬਈ ਕਮਾਈ ਕਰਨ ਲਈ ਚਲਾ ਗਿਆ ਹੈ। ਦੇਖੋ ਜੀ, ਅੱਜ ਕੱਲ੍ਹ ਬਹੁਤ ਸਾਰੇ ਲੋਕ ਵਧੀਆ ਜੀਵਨ ਜਿਉਣ ਲਈ, ਵਧੀਆ ਕਮਾਈ ਕਰਨ ਲਈ ਬਾਹਰਲੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਤੇ ਇਸ ਤੋਂ ਬਾਅਦ ਰਿਸ਼ਤੇਦਾਰਾਂ ਤੇ ਗੁਆਂਢੀਆਂ ਨੇ ਕੋਈ ਵੀ ਇਦਾਂ ਦਾ ਸਵਾਲ ਨਹੀਂ ਚੱਕਿਆ। ਇਸ ਤੋਂ ਬਾਅਦ ਕਿਸੇ ਨੇ ਗੁਪਤ ਰੂਪ ਦੇ ਵਿੱਚ ਕਾਫੀ ਸਮੇਂ ਬਾਅਦ ਪੁਲਿਸ ਨੂੰ ਇਹ ਜਾਣਕਾਰੀ ਦਿੱਤੀ ਕਿ ਸਮੀਰ ਦੀ ਲਾਸ਼ ਤਾਂ ਘਰ ਦੇ ਰਸੋਈ ਦੇ ਵਿੱਚ ਪਈ ਹੈ। ਸਮੀਰ ਦਾ ਕਤਲ ਕਰਨ ਤੋਂ ਬਾਅਦ ਰੂਬੀ ਤੇ ਇਮਰਾਨ ਕਿਤੇ ਹੋਰ ਰਹਿਣ ਲੱਗ ਪਏ ਸੀ, ਪਰ ਪੁਲਿਸ ਜਦੋਂ ਉਸ ਥਾਂ ਤੇ ਗਈ, ਉਹਨਾਂ ਨੇ ਰਸੋਈ ਦੀ ਫਰਸ਼ ਨੂੰ ਖੋਦਿਆ ਤੇ ਉਸ ਵਿੱਚੋਂ ਸਮੀਰ ਦੇ ਲਾਸ਼ ਦੇ ਟੁਕੜਿਆਂ ਨੂੰ ਕੱਢ ਲਿਆ। ਸਮੀਰ ਦਾ ਕਤਲ ਹੋਏ ਨੂੰ ਹੁਣ ਚੌਦਾਂ ਮਹੀਨੇ ਹੋ ਚੁੱਕੇ ਸਨ। ਉਸ ਦੇ ਲਾਸ਼ ਦੇ ਟੁਕੜਿਆਂ ਨੂੰ ਹੁਣ ਫੋਰੈਂਸਿਕ ਲੈਬ ਦੇ ਵਿੱਚ ਪੁਲਿਸ ਨੇ ਭੇਜ ਦਿੱਤਾ ਹੈ ਤਾਂ ਕਿ ਹੋਰ ਜਾਣਕਾਰੀ ਪ੍ਰਾਪਤ ਕੀਤੀ ਜਾ ਸਕੇ। ਹੁਣ ਰੂਬੀ ਤੇ ਉਸਦੇ ਆਸ਼ਿਕ ਇਮਰਾਨ ਨੂੰ ਉਸਦੇ ਦੋ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ। ਦੇਖੋ ਜੀ, ਮਰਨਾ ਮਰਾਉਣਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾਗਾ। ਉਸਦੇ ਪਤੀ ਨੂੰ ਜਦੋਂ ਪਤਾ ਲੱਗ ਗਿਆ ਸੀ ਕਿ ਰੂਬੀ ਦਾ ਉਸਦੇ ਆਸ਼ਿਕ ਨਾਲ ਕਿਸੇ ਤਰ੍ਹਾਂ ਦਾ ਸਬੰਧ ਹੈ ਜਾਂ ਉਸਦੇ ਪਿੱਠ ਪਿੱਛੇ ਮਿਲ ਰਹੇ ਹਨ, ਤਾਂ ਹੋ ਸਕਦਾ ਸੀ ਰੂਬੀ ਤੇ ਉਸਦਾ ਪਤੀ ਆਰਾਮਦਾਰੀ ਨਾਲ ਗੱਲਬਾਤ ਕਰ ਸਕਦੇ। ਰੂਬੀ ਉਸ ਨੂੰ ਦੱਸ ਸਕਦੀ ਕਿ ਉਸਦਾ ਧੱਕੇ ਨਾਲ ਉਸਦੇ ਨਾਲ ਵਿਆਹ ਕੀਤਾ ਗਿਆ ਹੈ, ਮੈਂ ਉਸਦੇ ਨਾਲ ਰਹਿਣਾ ਚਾਹੁੰਦੀ ਹਾਂ ਜਾਂ ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦੀ। ਤਾਂ ਹੋ ਸਕਦਾ ਸੀ ਜੇ ਉਹ ਗੱਲਬਾਤ ਕਰਦੇ ਤਾਂ ਗੱਲਬਾਤ ਕਰਕੇ ਉਹ ਤਾਂ ਤਲਾਕ ਲੈ ਲੈਂਦੇ, ਤੇ ਜੇਕਰ ਜੇ ਉਹਨਾਂ ਦਾ ਅੱਜ ਤਲਾਕ ਹੋ ਜਾਂਦਾ ਤਾਂ ਹੋ ਸਕਦਾ ਸੀ ਕਿ ਸਮੀਰ ਅੱਜ ਸਾਡੇ ਵਿੱਚ ਜ਼ਿੰਦਾ ਹੁੰਦਾ ਤੇ ਰੂਬੀ ਤੇ ਉਸਦਾ ਆਸ਼ਿਕ ਇਮਰਾਨ ਅੱਜ ਖੁਸ਼ੀ ਦੀ ਜ਼ਿੰਦਗੀ ਉਹ ਵੀ ਬਤੀਤ ਕਰ ਰਹੇ ਹੁੰਦੇ।
ਪਰ ਸਾਡੇ ਸਮਾਜ ਦੇ ਵਿੱਚ ਤਲਾਕ ਨੂੰ ਇੰਨਾ ਗਲਤ ਕਿਉਂ ਸਮਝਿਆ ਜਾਂਦਾ ਹੈ? ਦੇਖੋ ਜੀ, ਜੇ ਤਲਾਕ ਲੈ ਕੇ ਅੱਜ ਦੇ ਜ਼ਮਾਨੇ ਦੇ ਵਿੱਚ ਕਿਸੇ ਦੀ ਜਾਨ ਬਚ ਰਹੀ ਹੈ, ਤਾਂ ਤਲਾਕ ਤੋਂ ਵਧੀਆ ਤਾਂ ਕੋਈ ਹੋਰ ਗੱਲ ਹੀ ਨਹੀਂਗੀ। ਅੱਜ ਆ ਹਰੇਕ ਤੀਸਰੇ ਦਿਨ ਅਸੀਂ ਗੱਲਬਾਤ ਸੁਣਦੇ ਹਾਂ ਕਿ ਕਿਸੇ ਪਤੀ ਨੇ ਆਪਣੀ ਪਤਨੀ ਦੀ ਹੱਤਿਆ ਕਰ ਦਿੱਤੀ ਜਾਂ ਕਿਸੇ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਆਪਣੇ ਪਤੀ ਦੀ ਹੱਤਿਆ ਕਰ ਦਿੱਤੀ, ਇਸੇ ਕਰਕੇ ਕਿ ਉਹ ਆਪਣੇ ਆਸ਼ਿਕ ਨਾਲ ਜਾਂ ਕਿਸੇ ਹੋਰ ਵਜ੍ਹਾ ਕਾਰਨ ਜਾਂ ਪਤਨੀ ਦੀ ਕੁੱਟਮਾਰ ਕਾਰਨ ਪਤਨੀ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਰਹੀ ਹੈ। ਦੇਖੋ ਜੀ, ਜੇ ਇਹਨਾਂ ਸਾਰਿਆਂ ਕੇਸਾਂ ਦੇ ਵਿੱਚ ਉਹਨਾਂ ਨੇ ਤਲਾਕ ਲੈ ਲਏ ਹੁੰਦੇ ਤਾਂ ਹੋ ਸਕਦਾ ਸੀ ਅੱਜ ਕਿੰਨੇ ਜਣੇ ਹੀ ਜਿਨ੍ਹਾਂ ਦੇ ਕਤਲ ਹੋ ਚੁੱਕੇ ਹਨ ਉਹ ਜ਼ਿੰਦਾ ਹੁੰਦੇ। ਪਰ ਜੇ ਕਿਸੇ ਵਿਅਕਤੀ ਦਾ ਤਲਾਕ ਹੋ ਵੀ ਜਾਂਦਾ ਹੈ, ਸਾਡੇ ਸਮਾਜ ਦੇ ਵਿੱਚ ਉਹਨੂੰ ਇੰਨੀ ਗਲਤ ਨਜ਼ਰ ਨਾਲ ਦੇਖਿਆ ਜਾਂਦਾ ਹੈ। ਜੇਕਰ ਕੋਈ ਤਲਾਕਸ਼ੁਦਾ ਔਰਤ ਆਪਣੇ ਬੱਚਿਆਂ ਨਾਲ ਵੀ ਰਹਿ ਰਹੀ ਹੁੰਦੀ ਆ, ਤਾਂ ਸਮਾਜ ਉਸ ਨੂੰ ਇਸ ਤਰੀਕੇ ਨਾਲ ਦੇਖਦਾ ਹੈ ਕਿ ਪਤਾ ਹੀ ਨਹੀਂ ਹੈ ਕਿਸ ਤਰੀਕੇ ਦਾ ਜੀਵ ਸਾਡੇ ਸਾਹਮਣੇ ਆ ਗਿਆ ਹੈ। ਜੇਕਰ ਉਹ ਤਲਾਕਸ਼ੁਦਾ ਔਰਤ ਸੁਰਖੀ ਲਾ ਲੈਂਦੀ ਆ ਜਾਂ ਵਧੀਆ ਕੱਪੜਾ ਪਹਿਨ ਲੈਂਦੀ ਆ, ਤਾਂ ਸਮਾਜ ਉਸ ਨੂੰ ਇਸ ਤਰੀਕੇ ਨਾਲ ਦੇਖਣ ਲੱਗ ਜਾਂਦਾ ਹੈ ਕਿ ਪਤਾ ਨਹੀਂ ਉਹਨੇ ਕਿੰਨਾ ਕੁ ਵੱਡਾ ਗੁਨਾਹ ਕਰ ਦਿੱਤਾ ਹੈ। ਤਲਾਕ ਲੈਣ ਨਾਲ ਕਿਸੇ ਦੀ ਵੀ ਜ਼ਿੰਦਗੀ ਖਤਮ ਨਹੀਂ ਹੋ ਜਾਂਦੀ। ਸਾਨੂੰ ਆਪਣੀ ਮਾਨਸਿਕਤਾ ਨੂੰ ਬਦਲਣਾ ਚਾਹੀਦਾ ਹੈ। ਜੇਕਰ ਕੋਈ ਤਲਾਕ ਲੈ ਰਿਹਾ ਹੈ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਬੰਦਾ ਗਲਤ ਹੈ। ਇਹਦਾ ਮਤਲਬ ਇਹ ਹੈ ਕਿ ਉਸਨੇ ਬਹੁਤ ਵਧੀਆ ਕਦਮ ਚੁੱਕਿਆ ਹੈ ਤਾਂ ਕਿ ਉਹ ਆਪਣੀ ਵਧੀਆ ਜ਼ਿੰਦਗੀ ਹੁਣ ਜਿਉ ਸਕੇ। ਬਾਕੀ ਸਮਾਜ ਨੂੰ ਸਾਡੀ ਜ਼ਿੰਦਗੀ ਤੈਅ ਕਰਨ ਦਾ ਕੋਈ ਹੱਕ ਨਹੀਂ ਹੈ। ਸਮਾਜ ਕੌਣ ਹੁੰਦਾ ਹੈ ਸਾਡੀ ਜ਼ਿੰਦਗੀ ਤੈਅ ਕਰਨ ਦਾ? ਅਸੀਂ ਆਪਣੀ ਜ਼ਿੰਦਗੀ ਦੇ ਆਪ ਹੱਕਦਾਰ ਹਾਂ। ਸਾਨੂੰ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਣੀ ਚਾਹੀਦੀ ਹੈ। ਸਾਨੂੰ ਆਪਣਾ ਜੀਵਨ ਸਾਥੀ ਆਪਣੀ ਮਰਜ਼ੀ ਨਾਲ ਚੁਣਨ ਦਾ ਪੂਰਾ ਹੱਕ ਹੈ, ਕਿਉਂਕਿ ਜਿਸ ਦੇ ਨਾਲ ਸਾਡਾ ਵਿਆਹ ਹੋ ਜਾਂਦਾ ਹੈ, ਉਸ ਦੇ ਨਾਲ ਅਸੀਂ ਆਉਣ ਵਾਲੀ ਸਾਰੀ ਜ਼ਿੰਦਗੀ ਉਸ ਦੇ ਨਾਲ ਹੀ ਬਤੀਤ ਕਰਨੀ ਹੁੰਦੀ ਹੈ। ਸਾਨੂੰ ਆਪਣੀ ਜ਼ਿੰਦਗੀ ਪੂਰੇ ਹੱਕ ਨਾਲ ਜਿਉਣ ਦਾ ਪੂਰਾ ਪੂਰਾ ਅਧਿਕਾਰ ਹੈ। ਸਾਨੂੰ ਸਮਾਜ ਵੱਲ ਬਿਲਕੁਲ ਵੀ ਧਿਆਨ ਨਹੀਂ ਦੇਣਾ ਚਾਹੁੰਦਾ ਕਿ ਜੇਕਰ ਮੈਂ ਇਹ ਕਦਮ ਚੁੱਕ ਲਿਆ, ਜੇਕਰ ਮੈਂ ਆਪਦੇ ਪ੍ਰੇਮੀ ਨਾਲ ਵਿਆਹ ਕਰਾ ਲਿਆ, ਜੇਕਰ ਮੈਂ ਤਲਾਕ ਲੈ ਲਿਆ, ਤਾਂ ਸਮਾਜ ਮੈਨੂੰ ਇਸ ਨਜ਼ਰੀਏ ਨਾਲ ਦੇਖਣਾ ਸ਼ੁਰੂ ਕਰ ਦੇਵੇਗਾ। ਜਿੰਨਾ ਚਿਰ ਅਸੀਂ ਆਪਣੀ ਮਾਨਸਿਕਤਾ ਨਹੀਂ ਬਦਲ ਸਕਦੇ, ਸਮਾਜ ਦੇ ਵਿੱਚ ਅਜਿਹੀਆਂ ਘਟਨਾਵਾਂ ਵੱਧਦੀਆਂ ਹੀ ਜਾਣਗੀਆਂ। ਦੇਖੋ ਜੀ, ਅੱਜ ਤਾਂ ਇੱਕ ਮਾਂ ਨੇ ਆਪਣੇ ਪੁੱਤ ਨੂੰ ਗਵਾ ਦਿੱਤਾ ਸਿਰਫ ਇਸੇ ਕਰਕੇ ਕਿ ਉਸਦੀ ਪਤਨੀ ਦਾ ਆਪਣੇ ਆਸ਼ਿਕ ਦੇ ਨਾਲ ਸੰਬੰਧ ਸੀ, ਤਾਂ ਉਸਦਾ ਪਤੀ ਉਹਨਾਂ ਦੇ ਖਿਲਾਫ ਸੀਗਾ। ਕੱਲ੍ਹ ਨੂੰ ਸਮੀਰ ਦੀ ਜਗ੍ਹਾ ਤੁਹਾਡਾ ਵੀ ਭਰਾ ਹੋ ਸਕਦਾ ਹੈ, ਤੁਹਾਡਾ ਵੀ ਪੁੱਤ ਹੋ ਸਕਦਾ ਹੈ। ਤਾਂ ਕਿਉਂ ਨਾ ਆਪਾਂ ਆਪਣੇ ਨਜ਼ਰੀਏ ਨੂੰ ਬਦਲੀਏ ਤੇ ਆਪਣੀਆਂ ਗੱਲਾਂ ਦੂਜਿਆਂ ਨਾਲ ਸਾਂਝੀਆਂ ਕਰੀਏ ਕਿ ਜੇਕਰ ਕੋਈ ਕਿਸੇ ਨਾਲ ਨਹੀਂ ਰਹਿਣਾ ਚਾਹੁੰਦਾ ਤਾਂ ਗੱਲਬਾਤ ਕਰਕੇ ਤਲਾਕ ਹੋ ਜਾਣ, ਜਾਂ ਸਾਨੂੰ ਆਪਣੇ ਮਾਪਿਆਂ ਨਾਲ ਵੀ ਗੱਲ ਕਰਨੀ ਚਾਹੀਦੀ ਆ ਕਿ ਜੇਕਰ ਤੁਹਾਡੇ ਕਿਸੇ ਨਾਲ ਸੰਬੰਧ ਹਨ, ਜੇਕਰ ਤੁਸੀਂ ਕਿਸੇ ਨਾਲ ਨਹੀਂ ਰਹਿਣਾ ਚਾਹੁੰਦੇ, ਨਹੀਂ ਵਿਆਹ ਕਰਨਾ ਚਾਹੁੰਦੇ, ਤਾਂ ਇਸ ਦੇ ਉੱਪਰ ਤੁਸੀਂ ਜ਼ਰੂਰ ਚਰਚਾ ਕਰੋ ਆਪਣੇ ਘਰੇ, ਕਿਉਂਕਿ ਆਉਣ ਵਾਲੀ ਜ਼ਿੰਦਗੀ ਤੁਹਾਡੇ ਹੱਥਾਂ ਦੇ ਵਿੱਚ ਹੀ ਹੈ, ਕਿਉਂਕਿ ਆਉਣ ਵਾਲੀ ਜ਼ਿੰਦਗੀ ਤੁਸੀਂ ਉਸੇ ਜੀਵਨ ਸਾਥੀ ਨਾਲ ਬਤੀਤ ਕਰਨੀ ਹੁੰਦੀ ਹੈ। ਤੇ ਅੰਤ ਵਿੱਚ ਇਹੀ ਕਹਿਣਾ ਚਾਹੂੰਗੀ, ਵਿਆਹ ਦਿਲਾਂ ਦੀ ਰਜ਼ਾਮੰਦੀ ਨਾਲ ਹੀ ਨਿਭਦੇ ਹਨ, ਜ਼ਬਰ ਨਾਲ ਕੋਈ ਵੀ ਰਿਸ਼ਤਾ ਨਹੀਂ ਨਿਭਦਾ। ਬਾਕੀ ਇਸ ਦੇ ਉੱਪਰ ਤੁਹਾਡੇ ਕੀ ਵਿਚਾਰ ਹਨ, ਕਮੈਂਟ ਦੇ ਵਿੱਚ ਜ਼ਰੂਰ ਆਪਣੀ ਰਾਏ ਦੇਣਾ। ਮੈਂ ਸਿਮਰਨਜੀਤ ਕੌਰ, ਲਾਈਵ ਸੱਚ ਟੀਵੀ ਚੈਨਲ।